ਤਾਂ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ Agniveer ਦੀ ਝਾਰਖੰਡ ਦੇ ਵਿੱਚ ਟ੍ਰੇਨਿੰਗ ਦੇ ਦੌਰਾਨ ਮੌਤ ਹੋਈ ਹੈ। ਫਿਰੋਜ਼ਪੁਰ ਦੇ Agniveer ਜਵਾਨ Jashnpreet ਸਿੰਘ ਦੀ ਮੌਤ ਹੋਈ ਹੈ। ਦੱਸਦੇ ਕਿ ਟ੍ਰੇਨਿੰਗ ਦੇ ਦੌਰਾਨ ਦਿਲ ਦਾ ਦੌਰਾ ਪੈਣ ਦੇ ਨਾਲ ਜਾਨ ਚਲੀ ਗਈ ਹੈ ਨੌਜਵਾਨ ਦੀ ਔਰ ਇਸੇ ਸਾਲ ਅਪ੍ਰੈਲ ਮਹੀਨੇ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਇਆ ਸੀ 21 ਸਾਲ ਦਾ Jashnpreet. 12 ਦਸੰਬਰ ਨੂੰ ਦੱਸਦੇ ਕਿ Jashnpreet ਦੀ ਟ੍ਰੇਨਿੰਗ ਖਤਮ ਹੋਣੀ ਸੀ। ਬੀਤੇ ਦਿਨੀ ਸਵੇਰੇ ਟ੍ਰੇਨਿੰਗ ਦੇ ਦੌਰਾਨ ਗਰਾਊਂਡ ਦੇ ਵਿੱਚ ਚੱਕਰ ਲਗਾ ਰਿਹਾ ਸੀ ਨੌਜਵਾਨ। ਅਚਾਨਕ Jashnpreet ਨੂੰ ਸਾਹ ਲੈਣ 'ਚ ਤਕਲੀਫ ਹੋਈ। ਸਿਹਤ ਵਿਗੜਨ ਤੋਂ ਬਾਅਦ ਮਿਲਟਰੀ ਹਸਪਤਾਲ 'ਚ ਦਾਖਲ ਕਰਾਇਆ ਗਿਆ। ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। Jashnpreet ਦੇ ਪਿਤਾ ਦੀ 5 ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਘਰ ਦੇ ਵਿੱਚ ਉਸ ਦੀ ਮਾਂ ਤੇ ਇੱਕ ਛੋਟਾ ਭਰਾ ਹੈ। Jashnpreet ਦੀ ਮਾਂ ਦੱਸਦੀ ਹੈ ਕਿ ਅਮਰਜੀਤ ਕੌਰ ਨਰੇਗਾ ਮਜ਼ਦੂਰ ਹੈ ਅਤੇ ਭਰਾ ਹਲਵਾਈ ਦੇ ਨਾਲ ਮਜ਼ਦੂਰੀ ਦਾ ਕੰਮ ਕਰਦਾ ਹੈ, ਯਾਨੀ ਕਿ ਸਾਰਾ ਪਰਿਵਾਰ ਮਿਹਨਤ ਮਜ਼ਦੂਰੀ ਕਰਨ ਵਾਲਾ ਹੈ, ਦਿਹਾੜੀਦਾਰ ਹੈ ਔਰ Jashnpreet ਜਿਹੜਾ ਹੈ ਉਹ ਇਸ ਕਰਕੇ ਅਸੀਂ ਕਹਿ ਸਕਦੇ ਹਾਂ Agniveer ਦੇ ਵਜੋਂ ਜਿਹੜਾ ਹੈ ਭਰਤੀ ਦੇ ਲਈ ਗਿਆ ਔਰ 4 ਸਾਲ ਦਾ ਇਹ ਮਹਿਜ਼, ਕਿਉਂਕਿ ਇਸ ਕ੍ਰਾਈਟੇਰੀਆ ਨੂੰ ਲੈ ਕੇ ਜਿਸ ਤਰੀਕੇ ਦੇ ਰੂਲਸ ਐਂਡ ਰੈਗੂਲੇਸ਼ਨਸ ਨੇ, ਖਾਸ ਤੌਰ ਤੇ Agniveer ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠੇ, ਬਹੁਤ ਵੱਡੇ ਪ੍ਰਦਰਸ਼ਨ ਹੋਏ। ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਸਰਕਾਰ ਨੇ ਇਸ ਦੇ ਵਿੱਚ ਥੋੜਾ ਜਿਹਾ ਅਸੀਂ ਰਾਹਤ ਉਹਨਾਂ ਅਗਨੀਵੀਰਾਂ ਨੂੰ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ ਕੇਂਦਰ ਸਰਕਾਰ ਨੇ, ਪਰ ਅਜੇ ਵੀ ਉਸ ਨੂੰ ਲੈ ਕੇ ਬਹੁਤ ਪੂਰੀ ਤਰ੍ਹਾਂ ਮਨਜ਼ੂਰ ਨਹੀਂ ਕੀਤਾ ਗਿਆ। ਪਰ ਅਜਿਹੇ ਦੇ ਵਿੱਚ ਇੱਕ ਖਬਰ ਹੈ ਕਿ ਪੰਜਾਬ ਦਾ ਜਿਹੜਾ Agniveer ਹੈ, 4 ਸਾਲ ਦੇ ਲਈ ਜਿਸਨੇ ਫੌਜ ਦੇ ਵਿੱਚ ਕੰਮ ਕਰਨਾ ਸੀ, ਪਰ ਉਸ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਤਾਂ ਫੋਨ ਲਾਈਨ ਤੇ ਮਨਦੀਪ ਕੁਮਾਰ ਨੇ ਮੇਰੇ ਸਹਿਯੋਗੀ। ਮਨਦੀਪ, ਕੀ ਕੁਝ ਜਾਣਕਾਰੀ ਹੈ, ਪਰਿਵਾਰ ਕੀ ਕੁਝ ਕਹਿ ਰਿਹਾ ਹੈ? ਇੱਕਦਮ ਤੋਂ ਇਹ ਵੱਡਾ ਘਾਟਾ ਉਹਨਾਂ ਨੂੰ ਪਿਆ।
ਬਿਲਕੁਲ ਗੁਰਜੋਤ, ਜਿਹੜਾ Agniveer Jashnpreet ਸਿੰਘ ਹੈ, ਇਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਜਿਹੜਾ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ ਔਰ ਝਾਰਖੰਡ ਦੇ ਵਿੱਚ ਇਸ ਦੀ ਟ੍ਰੇਨਿੰਗ ਚੱਲ ਰਹੀ ਸੀ ਔਰ ਇਹ ਟ੍ਰੇਨਿੰਗ ਜਿਹੜੀ ਹੈ ਉਹ 18 ਦਸੰਬਰ ਨੂੰ 12 ਦਸੰਬਰ ਨੂੰ ਖਤਮ ਹੋਣੀ ਸੀ, ਪਰ ਉਸ ਤੋਂ ਪਹਿਲਾਂ ਹੀ 18 ਤਰੀਕ ਨੂੰ ਇਸ ਨੂੰ ਦਿਲ ਦਾ ਦੌਰਾ ਪੈਣ ਕਰਕੇ ਇਸ ਦੀ ਮੌਤ ਹੋ ਗਈ ਹੈ। ਔਰ Jashnpreet ਦੇ ਜਿਹੜੇ ਘਰ ਦੇ ਹਾਲਾਤ ਨੇ ਉਹ ਬਾਹਲੇ ਚੰਗੇ ਨਹੀਂ ਹੈ, ਕਿਉਂਕਿ ਉਸ ਦੀ ਜਿਹੜੀ ਮਾਤਾ ਹੈ, ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਮਾਤਾ ਮਨਰੇਗਾ ਦੇ ਵਿੱਚ ਮਜ਼ਦੂਰੀ ਕਰਦੀ ਹੈ ਔਰ ਛੋਟਾ ਭਰਾ ਹੈ ਇੱਕ, ਉਹ ਵੀ ਇੱਕ ਹਲਵਾਈ ਦੀ ਦੁਕਾਨ ਤੇ ਲੱਗਿਆ ਹੋਇਆ ਹੈ। ਤੇ ਕਿਤੇ ਨਾ ਕਿਤੇ ਪਰਿਵਾਰ ਨੇ ਜਦੋਂ ਇਸ ਨੂੰ ਨੌਕਰੀ ਮਿਲੀ ਤਾਂ ਉਹਨਾਂ ਨੇ ਸੋਚਿਆ ਕਿ ਉਹਨਾਂ ਦਾ ਜਿਹੜੇ ਹਾਲਾਤ ਹੁਣ ਠੀਕ ਹੋ ਜਾਣਗੇ, ਪਰ ਇੱਕਦਮ ਹੁਣ ਇਹ ਖਬਰ ਆਉਣ ਤੋਂ ਬਾਅਦ ਸਾਰਾ ਪਿੰਡ ਔਰ ਸਾਰੇ ਘਰ ਵਾਲੇ ਜਿਹੜੇ ਹੈ ਉਹ ਸਦਮੇ 'ਚ ਹੈ ਕਿ ਇਸ ਤਰ੍ਹਾਂ ਅਚਾਨਕ ਉਸ ਦੀ ਮੌਤ ਹੋ ਜਾਣਾ ਔਰ ਬਿਲਕੁਲ ਉਸ ਦੇ ਵਿੱਚ ਔਰ ਸੋਗ ਦੀ ਲਹਿਰ ਹੈ। ਜੀ।
ਠੀਕ ਹੈ, ਸ਼ੁਕਰੀਆ ਮਨਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਸੁਭਾਵਿਕ ਤੌਰ ਤੇ ਪਰਿਵਾਰ ਤੇ ਪਹਾੜ ਜਿੱਡਾ ਇਹ ਦੁੱਖ ਜਿਹੜਾ ਹੈ ਇਸ ਵੇਲੇ ਡਿੱਗਿਆ ਔਰ ਹੁਣ ਕੀ ਕੁਝ ਜਿਹੜਾ ਹੈ ਕਿਹਾ ਜਾਂਦਾ ਹੈ, ਵੇਖਣਾ ਪਏਗਾ।